ਹਕੂਮਤਾਂ ਤੇ ਇੱਕ ਪਰਚਾ ਦਰਜ ਕਰਵਾਇਆ ਗਿਆ ਪਰਚਾ ਦਰਜ ਕਰਵਾਇਆ ਗਿਆ 86 ਸਿਆਸੀ ਸ਼ੈ ਦੇ ਉੱਤੇ ਉਹ ਸਿਆਸੀ ਸ਼ੈ ਕੀ ਦੀ ਸੀ ਉਹ ਜੈਤੋ ਦੇ ਐਮਐਲਏ ਅਮੋਲਕ ਸਿੰਘ ਦੀ ਜਦੋਂ ਅਸੀਂ ਕਹਿੰਨੇ ਵੀ ਭਾਈ ਕੋਈ ਤੁਹਾਡੇ ਕੰਮ ਹੋਇਆ ਤਾਂ ਉਹ ਕਹਿ ਦਿੰਦੇ ਵੀ ਸਾਡੇ ਤਾਂ ਹਜੇ ਤੱਕ ਕੱਖ ਨਹੀਂ ਹੋਇਆ ਆ ਸਾਢੇ 3 ਸਾਲ ਦਾ ਆਪਾਂ ਜਦੋਂ ਲੰਘ ਕੇ ਆਏ ਆ ਪ੍ਰਧਾਨ ਜੀ ਲੰਘ ਕੇ ਆਏ ਆ ਇੱਥੋਂ ਲੰਘਣਾ ਔਖਾ ਤੇ ਇੱਥੇ ਸਾਢੇ 3 ਸਾਲ ਦਾ ਆ ਏਰੀਆ ਜਿਹੜਾ ਗੰਦਾ ਪਾਣੀ ਪੀ ਰਿਹਾ ਪਿਛਲੇ ਸਾਢੇ 3 ਸਾਲ ਦਾ ਉਹ ਜਿਹੜਾ ਕਹਿੰਦੇ ਆ ਵੀ ਅਸੀਂ ਪਾਣੀ ਦੀਆਂ ਪਾਈਪਾਂ ਲਿਆਏ 6 ਕਰੋੜ ਦੀਆਂ ਹਜੇ ਤੱਕ ਸਭ ਤੋਂ ਵੱਧ ਜੇਕਰ ਪੀੜਤ ਸੀ ਗੰਦੇ ਪਾਣੀ ਤੋਂ ਤਾਂ ਆ ਮੁੱਲਾ ਸੀਗਾ ਇਸ ਮੁੱਲੇ ਦੇ ਵਿੱਚ ਅੱਜ ਤੱਕ ਉਹ ਸਾਢੇ 6 ਕਰੋੜ ਵਾਲੀਆਂ ਪਾਈਪਾਂ ਹਜੇ ਤੱਕ ਤਾਂ ਨਹੀਂ ਆਈ ਜੇ ਚੁੱਕਦੇ ਆ ਫਿਰ ਇਹਨਾਂ ਨੂੰ ਦੁੱਖ ਹੁੰਦਾ ਫਿਰ ਇਹ ਕਹਿ ਦਿੰਦੇ ਆ ਵੀ ਅਸੀਂ ਤੁਹਾਨੂੰ ਦੇਖਾਂਗੇ ਤਾਂ ਨੂੰ ਲੋਕਾਂ ਦੇ ਫਾਇਦੇ ਲਈ ਜਿੰਨਾ ਵੀ ਵਰਤ ਲੋਗੇ ਉਹਨਾਂ ਬਹੁਤ ਵਧੀਆ ਹੋਊਗਾ ਜੇਕਰ ਤੁਸੀਂ ਇਹ ਕਹੋਗੇ ਵੀ ਅਸੀਂ ਪਰਚੇ ਕਰ ਕਰਕੇ ਪੱਤਰਕਾਰਾਂ ਨੂੰ ਡਰਾ ਡਾ ਕੇ ਅਸੀਂ ਕੰਮ ਵੀ ਚੁੱਪ ਕਰਾ ਲਾਂਗੇ ਇਹ ਫਿਰ ਚੁੱਪ ਤਾਂ ਹੋਣਾ ਨਹੀਂ ਕਿਉਂਕਿ ਅੱਜ ਕੱਲ ਇਹ ਜੇ ਸੋਚ ਲਓਗੇ ਵੀ ਨਹੀਂ ਪੱਤਰਕਾਰਾਂ ਨੂੰ ਡਰਾ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਹੈ ਕਿ ਜੇਕਰ ਤੁਸੀਂ ਕੋਸਨ ਨੂੰ ਜਦੋਂ ਸੌਂਪਾਈ ਜਾਂਦੀ ਹੈ ਤਾਂ ਤੁਹਾਨੂੰ ਪਾਈ ਜਾਂਦੀ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ ਤੁਸੀਂ ਨਿਰਪੱਖ ਹੋ ਕੇ ਕੰਮ ਕਰੋਗੇ ਪਰ ਤੁਸੀਂ ਤਾਂ ਸਿਰਫ ਸੱਤਾਧਰਦੀ ਬਣ ਜਾਣੇ ਹੋ ਜਿਹੜੀ ਸੱਤਾ ਜਿਹੜੀ ਸਰਕਾਰ ਆ ਜਾਂਦੀ ਹੈ ਉਸੇ ਵੱਲ ਹੋ ਜਾਣੇ ਹੋ ਇਸ ਲਈ ਪੱਤਰਕਾਰ ਤੇ ਪਰਚਾ ਜਿਹੜਾ ਕਰਨਾ ਉਹਦਾ ਮਤਲਬ ਹੁੰਦਾ ਵੀ ਲੋਕਤੰਤਰ ਦਾ ਜਿਹੜਾ ਚੌਥਾ ਥੰਮਾ ਉਹਨੂੰ ਤੁਸੀਂ ਵੱਡ ਦੇਣੇ ਆ ਤੇ ਜੇਕਰ ਲੋਕਤੰਤਰ ਦਾ ਇੱਕ ਵੀ ਜਿਹੜਾ ਥੰਮਾ ਉਹ ਡਿੱਗ ਗਿਆ ਤਾਂ ਫਿਰ ਰਹਿਣਾ ਤੁਹਾਡਾ ਵੀ ਕੋਈ ਕੁਰਸੀ ਨਹੀਂ ਰਹਿਣੀ ਕਿ ਜਾਂ ਹੋਰ ਵੀ ਆਪਣੇ ਇਲਾਕੇ ਦੇ ਸੁਧਾਰ ਲਈ ਪੋਸਟਾਂ ਪੋਸਟ ਕੀਤੀਆਂ ਨੇ ਹਨਾ ਉਹਨਾਂ ਤੇ ਉਹਨਾਂ ਦੇ ਬੰਦੇ ਕਮੈਂਟ ਕਰਦੇ ਨੇ ਵੀ ਹੁਕਮ ਚੰਦ ਠੱਗ ਆ ਇਹ ਆ ਉਹ ਆ ਤੇ ਇਸ ਲਈ ਮੈਂ ਇਹ ਚਾਹਨੀ ਆ ਵੀ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਜਾਵੇ ਵੀ ਮੇਰੇ ਪਾਪਾ ਸੱਚੇ ਸੀਗੇ ਉਹ ਹੀ ਇਮਾਨਦਾਰ ਹੈਗੇ ਨੇ ਆਪਦੇ ਗੜੀ ਲਿਆ ਦੇ ਮਹੱਲੇ ਲਈ ਹਮੇਸ਼ਾ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਹੈਗਾ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੋ ਪਾਸ ਆਮਾਦੀ ਪਾਰਟੀ ਦੇ ਐਮਐਲਏ ਮੋਲਕ ਸਿੰਘ ਦੀ ਸ਼ਹਿਰ ਤੇ ਜੱਟੂ ਦੇ ਵਿੱਚ ਹੋ ਰਿਹਾ ਬਹੁਤ ਹੀ ਮੰਦ ਭਾਗਾ ਹੋ ਰਿਹਾ ਕਿ ਜੇ ਗੱਲ ਕਰੇ ਐਮਐਲਏ ਵੀ ਮੋਲਕ ਸਿੰਘ ਵੀ ਇਹ ਹੁਕਮਚੰਦ ਕੱਲਾ ਕੱਲਾ ਨਹੀਂ ਇਹਦੇ ਨਾਲ ਪੂਰੀਆਂ ਜਥੇਬੰਦੀਆਂ ਪੂਰਾ ਸੋਸ਼ਲ ਮੀਡੀਆ ਜਿੰਨਾ ਸਾਡਾ ਜੈਤੋ ਦਾ ਸਾਰਾ ਇਹਦੇ ਨਾਲ ਆ ਪੂਰਾ ਇਹਦਾ ਪਰਿਵਾਰ ਨਾਲ ਆ ਇਹਦੇ ਜੋ ਮਹੱਲੇ ਦੇ ਲੋਕ ਉਹ ਨਾਲ ਆ ਜੇ ਅਸੀਂ ਤਾਂ ਇਹ ਕਹਾਂਗੇ ਜੇ ਪਰਚਾ ਰੱਦ ਨਾ ਕੀਤਾ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿੱਖਾ ਸੰਘਰਸ਼ ਵੇਡਾ ਇਹ ਪਰਚਾ ਕੀਤਾ ਗਿਆ ਹੈਗਾ ਬਿਲਕੁਲ ਇੱਕ ਐ ਲਾ ਲੋ ਵੀ ਪਹਿਲੇ ਹੁਕਮਚੰਦ ਨੂੰ ਧਮਕੀ ਸਾਡੀਆਂ ਗਲੀਆਂ ਤਾਂ ਐਮਐਲਏ ਨੂੰ ਦੱਸ ਨਹੀਂ ਰਹੀਆਂ ਕਿ ਐਮਐਲ ਤਾਂ ਆਪ ਦੀਆਂ ਕੋਠੀਆਂ ਪਾਉਣ ਤੇ ਹੋਇਆ 40 ਲੱਖ ਅਦੀ ਜਗ੍ਹਾ ਲੈ ਲਈਆ ਹੁਣ ਉਹ ਮਕਾਨ ਪਾਊਗਾ ਇਹ ਜਦੋਂ ਵੀਡੀਓ ਚੱਲੀ ਤੇ ਹੁਕਮਚੰਦ ਨੂੰ ਫੋਨ ਵੀ ਆਉਂਦਾ ਐਮਐਲਏ ਦਾ ਕਿ ਐਮਐਲਏ ਕਹਿੰਦਾ ਹੁਕਮਚੰਦ ਤੂੰ ਬੰਦਾ ਬਣ ਜਾ ਹਸਾਵਾਲਾਲ ਨਹੀਂ ਫਿਰ ਆਉਣ ਵਾਲਾ ਸਮਾਂ ਤੈਨੂੰ ਦੱਸੂਗਾ ਵੀ ਅਸੀਂ ਕੀ ਕੁਝ ਕਰ ਸਕਦੇ ਤਾਂ ਪੱਤਰਕਾਰ ਹੁਕਮਚੰਦ ਦੇ ਘਰ ਵਿੱਚ ਖੜੇ ਆਂ ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਹੀਂ ਪਰ ਪਿਛਲੇ ਦਿਨੀ ਹਕਮਚੰਤ ਤੇ ਇੱਕ ਪਰਚਾ ਦਰਜ ਕਰਵਾਇਆ ਗਿਆ ਪਰਚਾ ਦਰਜ ਕਰਵਾਇਆ ਗਿਆ 86 ਸ਼ਿਆਸੀ ਸ਼ੈ ਦੇ ਉੱਤੇ ਉਹ ਸਿਆਸੀ ਸ਼ੈ ਕੀ ਦੀ ਸੀ ਉਹ ਜੈਤੋ ਦੇ ਐਮਐਲਏ ਅਮੋਲਕ ਸਿੰਘ ਦੀ ਪਿਤੇ ਦਿਨਾਂ ਤੋਂ ਲਗਾਤਾਰ ਐਮਐਲਏ ਮੁਰਖ ਸਿੰਘ ਪੱਤਰਕਾਰਾਂ ਨਾਲ ਖਾਸ ਕਰਕੇ ਡਿਜੀਟਲ মিডিਆ ਕਲੱਬ ਦੇ ਪੱਤਰਕਾਰਾਂ ਦੇ ਨਾਲ ਇੱਕ ਰੰਜਿਸ਼ ਰੱਖ ਰਿਹਾ ਰੰਜਿਸ਼ ਇਸ ਗੱਲ ਦੀ ਕਿ ਉਹਨਾਂ ਨੇ ਪਹਿਲਾਂ ਅਤਵਾਦੀ ਅਤਵਾਦੀ ਕਿਹਾ ਉਤਪੱਤਰਕਾਰਾਂ ਨੇ ਗੁੱਸਾ ਦਿਖਾਇਆ ਤਾਂ ਉਸ ਤੋਂ ਬਾਅਦ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਚਲੋ ਇਹ ਗੱਲ ਹੋ ਗਈ ਕਿ ਅੱਜ ਤੋਂ ਬਾਅਦ ਨਾ ਉਹ ਅਜਿਹੇ ਸ਼ਬਦ ਵਰਤਣਗੇ ਨਾ ਹੋਰ ਫਿਰ ਨਗਰ ਕੌਂਸਲ ਦੇ ਵਿੱਚ ਜੋ ਕੰਮ ਕੀਤਾ ਐਮਐਲਏ ਮੋਲਕ ਸਿੰਘ ਨੇ ਕਿਸ ਤਰੀਕੇ ਦੇ ਨਾਲ ਆਪਣੇ ਬੰਦਿਆਂ ਨੂੰ ਜਿਹੜੀਆਂ ਤਾਂਦਲੀਆਂ ਕਰਕੇ ਠੇਕਾ ਦਵਾਇਆ ਉਸਤੇ ਇਸੇ ਤਰੀਕੇ ਨਾਲ মিডিਆ ਨੇ ਲੋਕਾਂ ਸਾਹਮਣੇ ਗੱਲ ਰੱਖੀ ਇੱਕ ਇੱਕ ਕਰਕੇ ਕਟਨਾਵਾ ਜੁੜਦੀਆਂ ਗਈਆਂ ਤੇ ਲਗਾਤਾਰ ਪੱਤਰਕਾਰਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਪਿਤੇ ਦਿਨੀ ਅਵਧਾਰ ਸਿੰਘ ਤਾਰਾ ਸਾਥੀ ਨੇ ਸਾਡੇ ਇਹ ਤੇ ਹੁਕਮ ਚੰਦ ਜਦੋਂ ਆਮ ਆਦਮੀ ਪਾਰਟੀ ਲੁਧਿਆਣਾ ਤੇ ਗੁਜਰਾਤ ਦੇ ਵਿੱਚੋਂ ਜਿੱਤੀ ਹੈ ਤਾਂ ਉਸ ਦਿਨ ਉੱਥੇ ਗਏ ਐ ਉਸ ਦਿਨ ਵੀ ਉੱਥੇ ਉਹਨਾਂ ਦੀ ਜਿਹੜੀ ਲੈਂਗੁਏਜ ਸੀ ਜੋ ਬੋਲਣ ਦਾ ਢੰਗ ਸੀ ਜੋ ਕੁਛ ਸੀ ਲੈਹਜਾ ਸੀ ਚਾਹੇ ਉਹ ਇਹਨਾਂ ਨਾਲ ਹੋਵੇ ਤੇ ਚਾਹੇ ਹੁਕਮ ਚੰਦਨਾ ਉਹ ਬੜਾ ਮਾੜਾ ਸੀ ਉਹਨਾਂ ਦੇ ਜਿਹੜੇ ਉੱਥੇ ਵਰਕਰ ਖੜੇ ਸੀ ਉਹਨਾਂ ਨੇ ਵੀ ਮਾੜੀ ਸ਼ਬਦਾਵਲੀ ਵਰਤੀ ਜੋ ਇਹਨਾਂ ਨੇ ਦੱਸਿਆ ਸਾਨੂੰ ਆ ਕੇ ਸੋ ਜਿਸ ਤਰੀਕੇ ਦੀ ਪਿਰਤ ਦੇ ਚੱਲਦਿਆਂ ਹੁਕਮ ਚੰਦ ਨੇ ਇੱਕ ਖਬਰ ਕੀਤੀ ਆਪਣੀ ਇਸ ਕਲੋਨੀ ਦੀ ਜਿਹਦਾ ਬੁਰਾ ਹਾਲ ਹੈ ਸੜਕਾਂ ਗਲੀਆਂ ਨਾਲੀਆਂ ਬੁਰਾ ਹਾਲ ਹੈ ਉਹਦੀ ਖਬਰ ਕੀਤੀ ਜਿਹਦੀ ਖਬਰ ਦੌਰਾਨ ਇੱਕ ਵਿਅਕਤੀ ਇਹ ਕਹਿ ਗਿਆ ਕਿ ਐਮਐਲਏ ਸਾਹਿਬ ਨੂੰ ਸ਼ਹਿਰ ਦਾ ਕੀ ਆ ਉਹ ਤਾਂ ਆਪਦੀ 4.5 ਕਨਾਲਾਂ 'ਚ ਕੋਠੀ ਪਾਈ ਜਾਂਦੇ ਆ। ਉਹ ਖਬਰ ਚੱਲਣ ਤੇ ਐਮਐਲਏ ਸਾਹਿਬ ਨੇ ਹੁਕਮਚੰਦ ਨੂੰ ਇਹ ਕਿਹਾ ਕਿ ਹੁਣ ਤੈਨੂੰ ਮੈਂ ਦੇਖੂੰਗਾ ਇਸ ਤਰੀਕੇ ਦੇ ਸ਼ਬਦ ਫੋਨ ਤੇ ਉਹਨਾਂ ਨੇ ਵਰਤੇ ਜੋ ਕਿ ਮੰਦਪਾਗੇ ਆ। ਕੋਠੀ ਉਹ ਕਿਸ ਤਰੀਕੇ ਨਾਲ ਪਾ ਰਿਹਾ ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਆ। ਉਹ ਲੋਨ ਲੈਂਦੇ ਆ ਉਹਨਾਂ ਦੇ ਕੋਲ ਪੈਸਾ ਉਹ ਹਰ ਬੰਦੇ ਨੇ ਆਪਣਾ ਘਰ ਪਾਉਣਾ ਹੁੰਦਾ। ਪਰ ਪੱਤਰਕਾਰ ਨੇ ਜੇ ਕੋਈ ਨਿੱਜੀ ਬੋਲਿਆ ਹੋਵੇ ਕਿ ਐਮ ਐਲ ਏ ਕਰ ਰਿਹਾ ਠੀਕ ਹੈ ਫਿਰ ਉਸ ਤੇ ਮਾਨਹਾਨੀ ਵੀ ਕੀਤੀ ਜਾ ਸਕਦੀ ਹੈ ਉਹ ਵੀ ਕੀਤਾ ਜਾ ਸਕਦਾ ਪਰ ਇੱਕ ਬਹਾਨਾ ਬਣਾ ਕੇ ਇੱਕ ਸੈਂਪਲ ਕਿਸੇ ਦੀ ਦਰਖਾਸਤਾਈ ਨੂੰ ਇਸ ਤਰੀਕੇ ਦੇ ਨਾਲ ਪ੍ਰੈਸ਼ਰ ਪਵਾ ਕੇ ਪੁਲਿਸ ਦੇ ਉੱਤੇ ਉਹ ਪਰਚਾ ਕਟਵਾਇਆ ਜਾਣਾ ਤੇ ਸਾਰਾ ਦੋਸ਼ੀ ਇੱਕ ਹੁਕਮਚੰਦ ਨਾਲ ਕੰਮ ਕਰਦਾ ਜੋ ਏਜੰਟ ਹੈ ਉਹ ਉਹ ਇੱਕ ਉਹਦਾ ਇੱਕ ਕੰਮ ਜਿਹੜਾ ਕਿ ਸਿਰਫ ਕੁਝ ਪੈਸੇ ਹੁੰਦੇ ਹੈ ਕਿ 500 700 ਹਜ਼ਾਰ ਰੁਪਇਆ ਬੰਨਣਾ ਹੁੰਦਾ ਹੈ ਉਦੇ ਦੌਰਾਨ ਉਹ ਕੀ ਐਡਾ ਵੱਡਾ ਕੰਮ ਉਸਤੇ ਇਸ ਤਰੀਕੇ ਦੇ ਨਾਲ ਪਾ ਦਿੱਤਾ ਜਾਣਾ ਕਿ ਕੀ ਬੰਦਾ 5-700 ਹਜ਼ਾਰ ਲਈ ਕਿਸੇ ਦੀ 5-7 ਲੱਖ ਦੀ ਠੱਗੀ ਕਿਉਂ ਮਰਵਾਊਗਾ ਪਰ ਉਹਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਗਿਆ ਪੁਲਿਸ ਨੇ ਵੀ ਬਿਨਾ ਕਿਸੇ ਜਾਂਚ ਪੜਤਾਲ ਤੋਂ ਕਿਉਂਕਿ 420 ਜਿਹੜਾ ਹੁਣ ਵਕਤਾਰਾ ਚੇਂਜ ਹੋ ਚੁੱਕੀ ਹੈ ਬੀਐਨਐਸ ਦੇ ਵਿੱਚ ਇਹ ਕਰ ਉਹਦੇ ਵਿੱਚ ਪਰਚਾ ਦੇਣਾ ਤਾਂ ਪਹਿਲਾਂ ਇਨਕੁਆਰੀ ਚਾਹੇ ਮੈਟ੍ਰੀਮੋਨੀਅਲ ਕੇਸ ਹੈ ਤੇ ਚਾਹੇ ਇਹ ਕੇਸ ਹੈ ਨਾ ਕਿ ਪਹਿਲਾਂ ਇਨਕੁਆਇਰੀ ਹੁੰਦੀ ਹੈ ਫਿਰ ਪਰਚਾ ਦਿੱਤਾ ਜਾਂਦਾ ਪਰ ਪੁਲਿਸ ਨੇ ਉਹ ਸਾਰੇ ਨਿਜਮਾ ਕਾਨੂੰਨਾਂ ਨੂੰ ਛਿੱਕੇ ਤੇ ਟੰਗਿਆ ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ ਜਿਹੜਾ ਉਹ ਪਰਚਾ ਦਰਜ ਕੀਤਾ ਅਸੀਂ ਇਸ ਬੰਦ ਦੇ ਵਿੱਚ ਐਸਐਚਓ ਨੇ ਮਿਲੇ ਉਹ ਇੱਕ ਇੱਕ ਕੱਢ ਕੇ ਰੱਖ ਲੈਂਦੇ ਇੱਥੇ ਸੈਨ ਕੋਈ ਉਹਦਾ ਇਹ ਨਹੀਂ ਕਿ ਕੋਈ ਐਫਐਐਸਐਲ ਦੀ ਰਿਪੋਰਟ ਆ ਚੁੱਕੀ ਹੋਵੇ ਕੋਈ ਉਹਦੀ ਜਾਂਚ ਹੋ ਚੁੱਕੀ ਹੋਵੇ ਇਸ ਤਰੀਕੇ ਦਾ ਕੋਈ ਨਹੀਂ ਸਿਰਫ ਇੱਕ ਬਣਾ ਕੇ ਕਿ ਆ ਡਾਕੂਮੈਂਟ ਉਹਨੇ ਛੇੜਛਾੜ ਕੀਤੀ ਹੈ ਤੇ ਉਹਦੇ ਵਿਹਾਰ ਤੇ ਪਰਚਾ ਦਰਜ ਕਰ ਦਿੱਤਾ ਗਿਆ ਇਹ ਮੰਦਪਾ ਗਰ ਜਾਣਾ ਅਸੀਂ ਐਮਐਲਏ ਮੁਲਕ ਸਿੰਘ ਨੂੰ ਵੀ ਕਹਨੇ ਆ ਕਿ ਇਹ ਮੰਦਪਾ ਗਰ ਜਾਣਾ ਪ੍ਰੈਸ ਨੇ ਆਪਣੀਆਂ ਖਬਰਾਂ ਲਾਉਣੀਆਂ ਹੁੰਦੀਆਂ ਤੁਸੀਂ ਕਹਨੇ ਹੋ ਕਿ ਜੇ ਕੋਈ ਅਸੀਂ ਜੇਕਰ ਤੁਸੀਂ ਕੋਈ ਕੰਮ ਕਰ ਰਹੇ ਹੋ ਸ਼ਾਇਦ ਜੀ ਉੱਥੇ ਪ੍ਰੈਸ ਆਉਂਦੀ ਹੈ ਤੁਸੀਂ ਅਸੀਂ ਪਾਣੀ ਦੇ ਪੈਪਾਂ ਦਾ ਮਹੂਰਤ ਕੀਤਾ ਉੱਥੇ ਪ੍ਰੈਸ ਆਈ ਸਵਾਲ ਉੱਥੇ ਤੁਹਾਨੂੰ ਕਰ ਸਕਦੀ ਹੈ ਤੁਸੀਂ ਜਵਾਬ ਦਿੱਤੇ ਇਹ ਹੱਕ ਹੈ ਪੱਤਰਕਾਰ ਦਾ ਉਸ ਤੋਂ ਅੱਗੇ ਜੇਕਰ ਤੁਸੀਂ ਦਿੱਲੀ ਦੀ ਚੋਂ ਜਿੱਤੇ ਤਾਂ ਲੁਧਿਆਣਾ ਚੋਂ ਜਿੱਤੇ ਗੁਜਰਾਤ ਚੋਂ ਜਿੱਤੇ ਪੱਤਰਕਾਰ ਤੁਹਾਡੀ ਖਬਰ ਲਾਉਣੀ ਆਏ ਉਹ ਵੀ ਹੱਕ ਹੈ ਪਰ ਤੁਸੀਂ ਇਸ ਤਰੀਕੇ ਨਾਲ ਜੇ ਪ੍ਰੈਸ ਨੂੰ ਦਬਾਉਣਾ ਹੈ ਜਿਵੇਂ ਕੇਂਦਰ ਦੇ ਵਿੱਚ ਮੋਦੀ ਸਰਕਾਰ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਤੇ ਹੀੜ ਦੇ ਪੱਧਰ ਤੇ ਤੁਸੀਂ ਇਸ ਤਰੀਕੇ ਦਾ ਕਰ ਰਹੇ ਹੋ ਇਹ ਮੰਦਭਾਗ ਰੁਝਾਨ ਹੈ ਅੱਜ ਤੱਕ ਇਸ ਜੈਤੋ ਹਲਕੇ ਦੇ ਵਿੱਚ ਕਾਲੀ ਦਲ ਦੀਆਂ ਸਰਕਾਰਾਂ ਵੀ ਰਹਿ ਗਈਆਂ ਕਾਂਗਰਸ ਦੇ ਐਮਐਲਏ ਵੀ ਰਹਿ ਗਏ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਪਹਿਲਾਂ ਰਹਿ ਗਏ ਪਰ ਅੱਜ ਤੱਕ ਕਿਸੇ ਨੇ ਮੀਡੀਆ ਤੇ ਪਰਚਾ ਨਹੀਂ ਕਰਵਾਇਆ ਜਿਸ ਤਰੀਕੇ ਦੇ ਨਾਲ ਤੁਸੀਂ ਕਰਵਾ ਰਹੇ ਹੋ ਦਬਾ ਰਹੇ ਹੋ ਫਿਰ ਤੁਹਾਡੀ ਇੱਕ ਟ੍ਰੋਲ ਆਰਮੀ ਹੈ ਜਿਹੜੀ ਤੁਸੀਂ ਰੱਖੀ ਹੈ ਕਿ ਹੁਣ ਜੇ ਕਿਸੇ ਦੇ ਖਿਲਾਫ ਪੋਸਟ ਹੈ ਜਿਵੇਂ ਹੁਕਮਚੰਦ ਦੇ ਖਿਲਾਫ ਇੱਕ ਵੀਡੀਓ ਪੱਤਰਕਾਰ ਨੇ ਬਣਾਈ ਉਹ ਤੁਸੀਂ ਕੱਲੇ ਕੱਲੇ ਪਿਆਜ ਤੋਂ ਕਹਿ ਕੇ ਪੁਵਾਈ ਇਹ ਤੁਹਾਡੇ ਆਰਡਰ ਹੈ ਤੁਸੀਂ ਗੁੰਡੇ ਭੇਜ ਦਿਓ ਠੀਕ ਹੈ ਤੁਸੀਂ ਉਸ ਤੋਂ ਅੱਗੇ ਆ ਜਾਓ ਅਵਤਾਰ ਸਿੰਘ ਤਾਰਾ ਦੀ ਤੁਸੀਂ ਜਾਣ ਬੁੱਝ ਕੇ ਟਰੋਲਿੰਗ ਕਰਨ ਲਈ ਜਿਸ ਤਰੀਕੇ ਦਾ ਵਿਹਾਰ ਕੀਤਾ ਜੇਕਰ ਪੱਤਰਕਾਰ ਇਸ ਤਰੀਕੇ ਤੇ ਆ ਗਏ ਫਿਰ ਤੁਹਾਨੂੰ ਵੀ ਸਮੱਸਿਆ ਪੈਦਾ ਹੋਣੀ ਹੈ ਕਿਉਂਕਿ ਮੁੱਦੇ ਸ਼ਹਿਰ ਚ ਬਹੁਤ ਹੈ ਮਾਸਪਤਾਲ ਦੇ ਵਿੱਚ ਡਾਕਟਰ ਨਹੀਂ ਸਟੇਡੀਅਮ ਦਾ ਬੁਰਾ ਹਾਲ ਆ ਤੁਸੀਂ ਵਾਦਾ ਕੀਤਾ ਸੀ ਰੇਲਵੇ ਫਾਟਕ ਤੇ ਤੁਸੀਂ ਕਿਹਾ ਅਸੀਂ ਪੁਲ ਬਣਾਵਾਂਗੇ ਉਹ ਨਹੀਂ ਤੁਸੀਂ ਕੀਤਾ ਸ਼ਹਿਰ ਦੀਆਂ ਸੜਕਾਂ ਤੇ ਆ ਜਾਓ ਕਿਸੇ ਮਹੱਲੇ ਚ ਵਰਜੋ ਕਿਸੇ ਗਲੀ ਚ ਵਰਜੋ ਹਰ ਬੰਦਾ ਤੁਹਾਡੇ ਤੇ ਔਖਾ ਹੈ ਪਰ ਜੇ ਅਸੀਂ ਉਹ ਖਬਰ ਕਰਦੇ ਹਾਂ ਕਿ ਜਿਹੜੀ ਲੋਕ ਕਹਿਣ ਅਸੀਂ ਲੱਭ ਕੇ ਖਬਰ ਨਹੀਂ ਕਰਦੇ ਪਰ ਜਿਵੇਂ ਤੁਸੀਂ ਲੱਭ ਲੱਭ ਕੇ ਪਰਚੇ ਪਵਾ ਰਹੇ ਹੋ ਤੇ ਜੇਕਰ ਇਸ ਤਰੀਕੇ ਨਾਲ ਪੱਤਰਕਾਰ ਲੱਭ ਲੱਭ ਕੇ ਖਬਰਾਂ ਕਰਨ ਲੱਗੇ ਤੁਹਾਡੇ ਲਈ ਵੀ ਜਿਹੜੀ ਔਖਾ ਹੋ ਜਾਣਾ ਲੋਕਾਂ ਦੇ ਵਿੱਚ ਤੁਸੀਂ ਕੱਲ ਨੂੰ ਦੁਬਾਰਾ ਵੋਟਾਂ ਲੈਣ ਆਉਣਾ ਹੈ ਤੁਸੀਂ ਆਪਣੇ ਰਾਜਨੀਤੀ ਕਰਨੀ ਹੈ ਇਹਨਾਂ ਨੇ ਆਪਣੇ ਪੱਤਰਕਾਰਤਾ ਕਰਨੀ ਹੈ ਸੋ ਪੱਤਰਕਾਰਾਂ ਨੂੰ ਪੱਤਰਕਾਰਤਾ ਕਰਨ ਦਿਓ ਤੁਸੀਂ ਰਾਜਨੀਤੀ ਕਰੋ ਸਵਾਲ ਤੁਹਾਨੂੰ ਤਾਂ ਹੀ ਹੋ ਰਿਹਾ ਜੇ ਤੁਸੀਂ ਐਮਐਲਏ ਦੀ ਕੁਰਸੀ ਤੇ ਬੈਠੇ ਹੋ ਜੇਕਰ ਤੁਸੀਂ ਵਿਰੋਧੀ ਹੁੰਦੇ ਤੁਸੀਂ ਸੱਤਾ ਤੇ ਨਾ ਹੁੰਦੇ ਤੁਹਾਨੂੰ ਕਿਹਨੇ ਸਵਾਲ ਕਰਨੇ ਸੀ ਜਿੰਨਾ ਚਿਰ ਤੁਸੀਂ ਕੁਰਸੀ ਤੇ ਬੈਠੇ ਹੋ ਸਵਾਲ ਤਾਂ ਤੁਹਾਨੂੰ ਹੀ ਹੋਣਗੇ ਤੁਹਾਨੂੰ ਹੀ ਹੁੰਦੇ ਰਹਿਣਗੇ ਹੁਕਮਚਾਂ ਤੇ ਪਰਚਾ ਪਵਾ ਦਿਓਗੇ ਕੋਈ ਹੋਰ ਸਵਾਲ ਕਰੂਗਾ ਉਹ ਇਹ ਤੇ ਪਰਚਾ ਪਵਾ ਦਿਓਗੇ ਕਿ ਕੋਈ ਹੋਰ ਸਵਾਲ ਕਰੂਗਾ ਇਹ ਪੰਜਾਬ ਹੈ ਇੱਥੇ ਸਵਾਲ ਤਾਂ ਹਰ ਵਕਤ ਉੱਠਣਗੇ ਤੇ ਅੱਜ ਹਕਮਚਾਂਦੇ ਮਹੱਲੇ ਦੇ ਲੋਕ ਜੇਕਰ ਉਹ ਇੰਨੇ ਹੀ ਬੇਈਮਾਨ ਹੋਵੇ ਜੇਕਰ ਉਹ ਇੰਨੇ ਹੀ ਕਰਾਪਟ ਹੋਵੇ ਜੇਕਰ ਕੋਈ ਇਸ ਤਰੀਕੇ ਦਾ ਹੋਵੇ ਤਾਂ ਉਹ ਆ ਲੋਕ ਆ ਜਿਹੜੇ ਉਹਦੇ ਨਾਲ ਨਾ ਆਉਣ ਪਰ ਇੱਕ ਗੱਲ ਅਸੀਂ ਪੁਲਿਸ ਨੂੰ ਵੀ ਇੱਥੇ ਕਹਿਣੇ ਚਾਹੁੰਦੇ ਆ ਕਿ ਤੁਸੀਂ ਸਿਆਸੀ ਲੋਕਾਂ ਦੇ ਹੱਥ ਠੋਕੇ ਬਣ ਕੇ ਨਾ ਚੱਲੋ ਜਿਹੜੇ ਐਸਐਚਓ ਜੈਤੋ ਲੱਗੇ ਹੈ ਸੀਆਈਏ ਰੀਜਿਬਰਟਨਡੇ ਬੰਦਾ ਮਾਰ ਕੇ ਆਇਆ ਹੈ ਠੀਕ ਹੈ ਇਹਨਾਂ ਦੀ ਅਗਵਾਈ ਦੇ ਵਿੱਚ ਉੱਥੇ ਕਤਲ ਹੋਇਆ ਉੱਥੋਂ ਚੱਕ ਕੇ ਇੱਥੇ ਘੜਤਾ ਮਤਲਬ ਐਮਐਲਏ ਮੋਲਕ ਸਿੰਘ ਨੇ ਹੋ ਸਕਦਾ ਇਹਨਾਂ ਨੂੰ ਵੀ ਇਸ ਕਰਕੇ ਲਵਾਇਆ ਹੋਵੇ ਕਿ ਇੱਥੇ ਵੀ ਇੱਕ ਅੱਧੇ ਬੰਦਾ ਮਰਵਾਉਣਾ ਹੋਵੇ ਤੋ ਇਸ ਕਰਕੇ ਇਹ ਜਿਹੇ ਬੰਦੇ ਜਿਹੜੇ ਕੱਡੇ ਵੱਡੇ ਐਸਐਚਓ ਐ ਉਹ ਇੱਥੇ ਲਾਤੇ ਚੱਕ ਕੇ ਠੀਕ ਐ ਫਿਰ ਡੀਐਸਪੀ ਮਨੋਜ ਕੁਮਾਰ ਉਹ ਐਮਐਲਏ ਸਾਹਿਬ ਨੂੰ ਖੁਸ਼ ਕਰਨ ਲਈ ਪਰਚੇ ਦੇ ਰਹੇ ਐ ਐਸਐਸਪੀ ਪ੍ਰਗਿਆ ਜੈਨ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਕਿ ਕੀ ਤੁਹਾਡੀ ਫੋਰਸ ਝੂਠੇ ਪਰਚੇ ਦੇਣ ਲਈ ਐ ਪਰਚੇ ਦੇ ਵਿੱਚ ਕੋਈ ਤੱਥ ਨਹੀਂ ਕੋਈ ਪ੍ਰੂਫ ਨਹੀਂ ਬਣਦੇ 420 ਹੁੰਦੀ ਐ ਕਿ ਇੱਕ ਬੰਦੇ ਦਾ ਨੁਕਸਾਨ ਹੋਇਆ ਇੱਕ ਬੰਦੇ ਨੂੰ ਫਾਇਦਾ ਹੋਇਆ ਹੁਕਮਚਾਂ ਤਾਂ ਵਿਚਲਾ ਬੰਦਾ ਨਾ ਤਾਂ ਉਹਨੂੰ ਫਾਇਦਾ ਹੋਇਆ ਨਾ ਉਹਨੂੰ ਨੁਕਸਾਨ ਹੋਇਆ ਉਹ ਬੰਦਾ ਇਹ ਵਿੱਚ ਕਿਉਂ ਕਰੂਗਾ ਸੋ ਇਹ ਮੰਦਪਾਗਰ ਰੁਝਾਨ ਹੈ ਜੇ ਪੁਲਿਸ ਨੇ ਤੇ ਸਰਕਾਰ ਨੇ ਇਸ ਤਰੀਕੇ ਨਾਲ ਚੱਲਣਾ ਫਿਰ ਅਸੀਂ ਨਹੀਂ ਚਾਹੁੰਦੇ ਅਸੀਂ ਪੱਤਰਕਾਰੀ ਛੱਡ ਕੇ ਕੋਈ ਭਰਨੇ ਪ੍ਰਦਰਸ਼ਨਾਂ ਦੇ ਰਾਹ ਪੱਗੇ ਅਸੀਂ ਅੱਜ ਵੀ ਬੇਨਤੀ ਕਰਦੇ ਹਾਂ ਐਮਐਲਏ ਮੋਲਕ ਸਿੰਘ ਨੂੰ ਵੀ ਕਿ ਇੰਨਾਂ ਚੀਜ਼ਾਂ ਤੋਂ ਬਾਜ ਆਉਣ ਉਹ ਪਰਚੇ ਤੇ ਜਿਹੜੀ ਪੁਲਿਸ ਤੋਂ ਉਹਨਾਂ ਨੇ ਕਰਵਾਇਆ ਉਹਨਾਂ ਨੂੰ ਕਹਿਣ ਕਿ ਉਹ ਵਾਪਸ ਲਵੇ ਅਸੀਂ ਐਸਐਸਪੀ ਮੈਡਮ ਪ੍ਰਗਿਆ ਜਾਨ ਨੂੰ ਵੀ ਕਹਿਣੇ ਆ ਕਿ ਪੁਲਿਸ ਵੀ ਇਹਨਾਂ ਪਰਤਾਂ ਤੋਂ ਪਾਸੇ ਆਵੇ ਜਿਹੜਾ ਪ੍ਰੈਸ ਤੇ ਪੁਲਿਸ ਜਿਹੜੀ ਕਦੇ-ਕਦੇ ਇਹ ਵੀ ਕਹਿਨ ਦੀ ਹੈ ਜਦੋਂ ਜਦੋਂ ਲੋਡ ਹੁੰਦੀ ਹੈ ਪੁਲਿਸ ਨੂੰ ਕਿ ਤੁਸੀਂ ਸਾਡੇ ਨਾਲ ਚੱਲੋ ਜੀ ਸਾਡਾ ਸਹਿਯੋਗ ਦਿਓ ਤੇ ਅੱਜ ਜਦੋਂ ਪੱਤਰਕਾਰ ਤੇ ਹੋਏ ਤੇ ਪੁਲਿਸ ਪਰਚਾ ਕਰਨ ਲੱਗੀ 1 ਮਿੰਟ ਲਾਉਂਦੀ ਹੈ ਸੋ ਇਹ ਚੀਜ਼ਾਂ ਤੇ ਨਹੀਂ ਚਾਹੀਦਾ ਇਸ ਮਾਮਲੇ ਦੀ ਸਹੀ ਜਾਂਚ ਕਰਕੇ ਇਸ ਪਰਚੇ ਨੂੰ ਰੱਦ ਕਰਨਾ ਬਣਦਾ ਹੁਕਮਚਾਂਤ ਤੇ ਪਰਚਾ ਨਹੀਂ ਬਣਦਾ ਜੇ ਕੋਈ ਦੋਸ਼ੀ ਆ ਉਹਦੇ ਤੇ ਪਰਚਾ ਦਿਓ ਅਸੀਂ ਨਹੀਂ ਕਹਿੰਦੇ ਜੇ ਕਿਸੇ ਨਾਲ ਠੱਗੀ ਵਧੀ ਆ ਉਸ ਸੰਤ ਬੰਤੇ ਪਰਚਾ ਦਿਓ ਪਰ ਇਹ ਹੁਕਮਚਾਂਤ ਨਹੀਂ ਬਣਦਾ ਹੁਕਮਚਾਂਦਾ ਪਰਿਵਾਰ ਖੜਾ ਹੈ ਇਹਦੇ ਤੇ ਰੇਡਾਂ ਮਾਰੀਆਂ ਗਈਆਂ ਠੀਕ ਹੈ ਹੁਕਮਚੰਦ ਕੋਈ ਹੱਤਵਾਦੀ ਨਹੀਂ ਕੋਈ ਗੈਂਗਸਟਰ ਨਹੀਂ ਕੋਈ ਚਿੱਟਾ ਵੇਚਣ ਵਾਲਾ ਨਹੀਂ ਇਸ ਤਰੀਕੇ ਨਾਲ ਰੇਡ 420 ਦੇ ਜਿਹੜਾ ਇਹ ਪਰਚਾ ਦਰਜ ਹੋਇਆ ਹੈ ਇਹਦੇ ਵਿੱਚ ਪੁਲਿਸ ਨੇ ਨੋਟਸ ਦੇਣਾ ਬੰਦੇ ਨੂੰ ਠੀਕ ਹੈ ਜੇ ਬੰਦਾ ਜਾਂਚ ਸਹਿਯੋਗ ਕਰ ਰਿਹਾ ਉਹਦੀ ਅਰੈਸਟ ਨਹੀਂ ਪੈ ਸਕਦੀ ਪਰ ਜਿਵੇਂ ਤੁਸੀਂ ਪਰਿਵਾਰ ਨੂੰ ਡਰਾ ਰਹੇ ਹੋ ਜਿਵੇਂ ਧਮਕਾ ਰਹੇ ਹੋ ਇਹ ਮੰਦਪਾ ਗੜ ਜਾਣਾ ਅਸੀਂ ਜੇਕਰ ਤੁਸੀਂ ਇਹ ਚੱਲੇ ਫਿਰ ਅਸੀਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਸਾਰੀਆਂ ਕਿਸਾਨ ਜੱਥੇਬੰਦੀਆਂ ਨੂੰ ਮਜ਼ਦੂਰ ਜੱਥੇਬੰਦੀਆਂ ਨੂੰ ਮੁਲਾਜ਼ਮ ਜੱਥੇਬੰਦੀਆਂ ਨੂੰ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਾਂਗੇ ਤੇ ਅਸੀਂ ਇਹ ਮੈਦਾਨ ਚ ਉਤਰਾਂਗੇ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਪੱਤਰਕਾਰ ਤਾਂ ਛੱਡ ਕੇ ਇਹ ਜਿਹੜੇ ਧਰਨੇ ਪ੍ਰਦਰਸ਼ਨਾਂ ਚ ਪਈਏ ਪਰ ਜੇਕਰ ਮਜਬੂਰ ਕਰੋਗੇ ਤਾਂ ਸਾਨੂੰ ਪੈਣਾ ਪਵੇਗਾ ਇਹ ਮੰਦਪਾਗਰ ਰੁਝਾਨ ਇਹ ਚੰਗੀਆਂ ਗੱਲਾਂ ਨਹੀਂ ਐ ਪੁਲਿਸ ਦੀਆਂ ਵੀ ਚੰਗੀਆਂ ਗੱਲਾਂ ਨਹੀਂ ਤੇ ਸਿਆਸੀ ਲੋਕਾਂ ਦੀਆਂ ਵੀ ਸਿਆਸੀ ਲੋਕਾਂ ਨੇ ਸਿਆਸਤ ਕਰਨੀ ਐ ਜੇ ਲੰਮਾ ਸਮਾਂ ਸਿਆਸਤ ਕਰਨੀ ਐ ਫਿਰ ਵਿਰੋਧ ਤਾਂ ਵੀ ਹੋਣੀ ਐ ਅ ਜਿਹੜੀ ਵਖਰੇਵੇਂ ਵੀ ਹੋਣੇ ਆ ਸੋ ਇਹਨਾਂ ਚੀਜ਼ਾਂ ਤੋਂ ਜਿਹੜੀ ਦੂਰ ਰਹਿਣ ਦੀ ਲੋੜ ਆ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਕਿ ਉਹ ਵੀ ਜਿਹੜਾ ਜਿਹੜੇ ਸਾਡੇ ਕਲੱਬ ਦੇ ਪ੍ਰਧਾਨ ਨੇ ਉਹ ਵੀ ਹਸਤੇ ਕੁਛ ਆਪਣਾ ਰੱਖਣ ਪ੍ਰਧਾਨ ਜੀ ਇੱਕ ਗੱਲ ਮੇਰੀ ਵੀ ਸੁਣੋ ਮੇਰੇ ਘਰੇ ਆਇਆ ਇੱਕ ਮੈਨੂੰ ਮੈਨੂੰ ਤੇਰੇ ਮੁੰਡਿਆਂ ਦਾ ਨਾਂ ਕੀ ਆ ਇਹਦਾ ਨਾਂ ਕੀ ਆ ਹਾਂ ਆ ਤੁਹਾਡੀ ਗੱਲ ਕਰਦੇ ਆ ਇਹਦੋਂ ਬਾਅਦ ਤੋਂ ਅਸੀਂ ਗੱਲ ਦੱਸਿਓ ਹਾਂਜੀ ਸਤਿਸ਼ ਕੁਮਾਰ ਹੈਪੀ ਜੋ ਇਹ ਸਾਡੇ ਪੱਤਰਕਾਰ ਭਾਈ ਦੇ ਨਾਲ ਹੁਕਮਚੰਦ ਨਾਲ ਜਾਇਤੀ ਕੀਤੀ ਗਈ ਹੈ ਸਭ ਤੋਂ ਪਹਿਲੇ ਦਿਨ ਖੇਦੀ ਕਰਦਾ ਹੈਗਾ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਔਰ ਜੋ ਸੱਤਾ ਦੇ ਵਿੱਚ ਬੈਠੇ ਹੈਗੇ ਆ ਉਹਨਾਂ ਨੂੰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈਗਾ ਕਿ ਪੱਤਰਕਾਰ ਦੋਨਾਂ ਦਾ ਇੱਕ ਮਾਧਿਅਮ ਹੈ ਜੇ ਸੱਤਾ ਦੇ ਵਿੱਚ ਬੈਠੇ ਹੋਏ ਲੋਕਾਂ ਦੀ ਕੋਈ ਚੰਗਾ ਗੱਲਾਂ ਹੁੰਦੀਆਂ ਹੈਗੀਆਂ ਉਹ ਵੀ ਪੱਤਰਕਾਰ ਦਿਖਾਉਂਦਾ ਹੈਗਾ ਜੇ ਕੋਈ ਪੱਤਰਕਾਰ ਨੇ ਸਵਾਲ ਕਰਨੇ ਹੁੰਦੇ ਆ ਸੱਤਾ ਤੇ ਬੈਠੇ ਹੋਏ ਲੋਕਾਂ ਨੂੰ ਹੀ ਕੀਤੇ ਜਾਂਦੇ ਹੈਗੇ ਆ ਪ੍ਰਸ਼ਾਸਨ ਹੈ ਪ੍ਰਸ਼ਾਸਨ ਦੇ ਅਸੀਂ ਚੰਗੇ ਕੰਮ ਵੀ ਦਿਖਾਣੇ ਹੈਗੇ ਆ ਮਾੜੇ ਕੰਮ ਵੀ ਦਿਖਾਣੇ ਹੈਗੇ ਆ ਇਸ ਲਈ ਜੋ ਇਹ ਪਰਚਾ ਕੀਤਾ ਗਿਆ ਹੈਗਾ ਬਿਲਕੁਲ ਇੱਕ ਐ ਲਾ ਲਓ ਵੀ ਪਹਿਲੇ ਹੁਕਮ ਚੰਦ ਨੂੰ ਧਮਕੀ ਦਿੱਤੀ ਗਈ ਹੈਗੀ ਆ ਵੀ ਤੂੰ ਭੱਜ ਕਿੱਥੇ ਭੱਜੇਗਾ ਉਸ ਤੋਂ ਬਾਅਦ ਉਹਨੂੰ ਇਹ ਫਸਾਇਆ ਗਿਆ ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੈਗੇ ਆ ਸਾਡੇ ਨਾਲ ਹੋਰ ਵੀ ਪ੍ਰੈਸ ਮੀਡੀਆ ਦੇ ਜੋ ਆਧਾਰੇ ਹੈਗੇ ਆ ਸਾਡੇ ਨਾਲ ਕੰਮ ਕਰਦੇ ਆ ਉਹ ਵੀ ਸਾਡੇ ਸੰਪਰਕ ਦੇ ਵਿੱਚ ਆ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਔਰ ਸੱਤਾ 'ਚ ਬੈਠੇ ਹੋਏ ਬੰਦਿਆਂ ਨੂੰ ਵੀ ਆਪਦੀ ਗਲਤੀ ਨੂੰ ਇਹ ਦਰੁਸਤ ਕਰ ਲੈਣ ਗਲਤੀ ਨੂੰ ਸੁਧਾਰ ਲੈਣ ਤਾਂ ਇਹਨਾਂ ਵਾਸਤੇ ਬਹੁਤ ਵਧੀਆ ਹੋਊਗਾ ਨਹੀਂ ਤਾਂ ਫਿਰ ਅਸੀਂ ਇੱਕ ਲੰਮਾ ਸੰਘਰਸ਼ ਵਿੱਢਣ ਦੀ ਤਿਆਰੀ ਦੇ ਵਿੱਚ ਆ ਧੰਨਵਾਦ ਜੀ ਇਹ ਵੇਖੋ ਜਿਵੇਂ ਮੇਰੇ ਪਿਛਲੇ ਸਾਥੀਆਂ ਨੇ ਵੀ ਦੱਸਿਆ ਕਿ ਹੁਕਮਚੰਦ ਇੱਕ ਬਹੁਤ ਹੀ شریف ਪਰਿਵਾਰ 'ਚੋਂ ਆ ਇਮਾਨਦਾਰ ਆ ਪਰ ਇੱਥੇ ਜਿਹੜੀ ਰੰਜਸ ਕੱਢ ਰਿਹਾ ਇੱਥੋਂ ਦਾ ਐਮਐਲਏ ਇੱਕ ਬਹੁਤ ਦੱਸਣ ਜਾ ਕੇ ਸਾਡੇ ਬੰਦਾ ਕਿ ਐਮਐਲਏ ਵੀ ਇੱਕ ਇਸੇ ਬਰਾਦਰੀ ਦਾ ਤੇ ਹਕਮਚੰਦ ਵੀ ਉਸੇ ਬਰਾਦਰੀ ਦਾ ਐਸੀ ਭਾਈਚਾਰਨਾ ਦੋਨੇ ਇਹ ਜੁੜੇ ਹੋਏ ਆ ਹਕਮਚੰਦ ਦਿਖਾ ਰਿਆ ਸੀ ਖਬਰਾਂ ਤੇ ਇਹਨਾਂ ਨੂੰ ਚੁਬਰਗਾ ਸੀ ਕਿ ਗਲੀ ਦਾ ਵੀ ਹਾਲ ਵਿਖਾਇਆ ਗਲੀ ਦੇ ਵਿੱਚੋਂ ਜਦੋਂ ਲੋਕ ਇਕੱਠੇ ਹੋਏ ਆ ਉਹ ਕਹਿ ਰਹੇ ਸੀ ਕਿ ਸਾਡੀਆਂ ਗਲੀਆਂ ਤਾਂ ਐਮਐਲ ਨੂੰ ਦੱਸ ਨਹੀਂ ਰਹੀਆਂ ਕਿ ਐਮਐਲ ਤਾਂ ਆਪ ਦੀਆਂ ਕੋਠੀਆਂ 'ਤੇ ਪਾਉਣ ਤੇ ਹੋਇਆ 40 ਲੱਖ ਦੀ ਜਗ੍ਹਾ ਲੈ ਲੀਆ ਹੁਣ ਉਹ ਮਕਾਨ ਪਾਊਗਾ ਇਹ ਜਦੋਂ ਵੀਡੀਓ ਚੱਲੀ ਤੇ ਹੁਕਮ ਚੰਦ ਨੂੰ ਫੋਨ ਵੀ ਆਉਂਦਾ ਐਮਐਲਏ ਦਾ ਕਿ ਐਮਐਲਏ ਕਹਿੰਦਾ ਹੁਕਮ ਚੰਦ ਤੂੰ ਬੰਦਾ ਬਣ ਜਾ ਹਾਵਲਾਲ ਨਹੀਂ ਫਿਰ ਆਉਣ ਵਾਲਾ ਸਮਾਂ ਤੈਨੂੰ ਦੱਸੂਗਾ ਵੀ ਅਸੀਂ ਕੀ ਕੁਝ ਕਰ ਸਕਦੇ ਆ ਸਾਡੀ ਸਰਕਾਰ ਹੋਰ ਵੀ ਕਾਫੀ ਖਬਰਾਂ ਚੱਲੀਆਂ ਤੁਸੀਂ ਮੰਡੀ ਦੇ ਵਿੱਚ ਵਿਕਾਸ ਨਹੀਂ ਕੀਤਾ ਵਿਕਾਸ ਕਰੋ ਅਸੀਂ ਤੁਹਾਡੀਆਂ ਚੰਗੀਆਂ ਖਬਰਾਂ ਵੀ ਵਿਖਾਵਾਂਗੇ ਤੁਹਾਨੂੰ 3.5 ਸਾਲ ਦਾ ਸਮਾਂ ਹੋ ਗਿਆ ਤੁਸੀਂ ਮੰਡੀ ਦੇ ਵਿੱਚ ਕੰਮ ਨਹੀਂ ਕਰ ਰਹੇ ਅਸੀਂ ਤੁਹਾਡੀਆਂ ਕਮੀਆਂ ਵਿਖਾ ਰਹੇ ਹਾਂ ਤੁਹਾਨੂੰ ਚੁਪਦੀਆਂ ਇਹ ਗੱਲਾਂ ਚੰਗੇ ਕੰਮ ਕਰੋ ਅਸੀਂ ਤੁਹਾਡਾ ਚੰਗਾ ਕੰਮ ਵੀ ਵਿਖਾਵਾਂਗੇ ਪਰ ਜੋ ਕੁਝ ਆਮ ਆਦਮੀ ਪਾਰਟੀ ਦੇ ਐਮ.ਐਲ.ਏ. ਮੋਲਕ ਸਿੰਘ ਦੀ ਸ਼ਹਿ ਤੇ ਜੱਟੋ ਦੇ ਵਿੱਚ ਹੋ ਰਿਹਾ ਬਹੁਤ ਹੀ ਮੰਦ ਭਾਗਾ ਹੋ ਰਿਹਾ ਕਿ ਜੇ ਗੱਲ ਕਰੇ ਐਮ.ਐਲ.ਏ. ਵੀ ਮੋਲਕ ਸਿੰਘ ਵੀ ਇਹ ਹੁਕਮਚੰਦ ਕੱਲਾ ਕੱਲਾ ਨਹੀਂ ਇਹਦੇ ਨਾਲ ਪੂਰੀਆਂ ਜਥੇਬੰਦੀਆਂ ਪੂਰਾ ਸੋਸ਼ਲ ਮੀਡੀਆ ਜਿੰਨਾ ਸਾਡਾ ਜੈਤੋ ਦਾ ਸਾਰਾ ਇਹਦੇ ਨਾਲ ਆ ਪੂਰਾ ਇਹਦਾ ਪਰਿਵਾਰ ਨਾਲ ਆ ਇਹਦੇ ਜੋ ਮਹੱਲੇ ਦੇ ਲੋਕ ਉਹ ਨਾਲ ਆ ਜੇ ਅਸੀਂ ਤਾਂ ਇਹ ਕਹਾਂਗੇ ਜੇ ਪਰਚਾ ਰੱਦ ਨਾ ਕੀਤਾ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਿੱਖਾ ਸੰਘਰਸ਼ ਵਿੜਾਂਗੇ ਪਰਚਾ ਰੱਦ ਕਰਾ ਕੇ ਹਟਾਂਗੇ ਪਰਚਾ ਜਾਲੀ ਹੋਇਆ ਬਿਲਕੁਲ ਝੂਠਾ ਹੋਇਆ ਆਮ ਆਦੀ ਪਾਰਟੀ ਦੇ ਅਮੋਲਕ ਸਿੰਘ ਦੀ ਇਹ ਸ਼ਹਿਤੇ ਹੋਇਆ ਨਾਰਮਲ ਪਰਚਾ ਸੀ ਜਿਹੜੇ ਦੋਸ਼ੀ ਆ ਤੁਸੀਂ ਗੋਨਿਆਂ ਦੇ ਲੈ ਲਓ ਇੱਕ ਨੌਜਵਾਨ ਨੂੰ ਪੁਲਿਸ ਨੇ ਅਤਿਆਚਾਰ ਕੀਤਾ ਉਸ ਦੀ ਮੌਤ ਹੋ ਜਾਂਦੀ ਹੈ ਉੱਥੇ ਤਾਂ ਤੁਸੀਂ ਕਾਰਵਾਈ ਨਹੀਂ ਕਰੀ ਕਰਨਲ ਬਾਠ ਹੈ ਉੱਥੇ ਦਾ ਤੁਸੀਂ ਕਾਰਵਾਈ ਨਹੀਂ ਕਰੀ ਪਰ ਇੱਕ ਗਰੀਬ ਪਰਿਵਾਰ ਚ ਉੱਠਿਆ ਹੁਕਮਚੰਦ ਤੁਹਾਡੀਆਂ ਖਬਰਾਂ ਵਖਾ ਰਿਆ ਤੁਸੀਂ ਝੱਟ ਦੇ ਨੇ ਪੁਲਿਸ ਨੇ ਵੀ ਪਰਚਾ ਦੇ ਤਾ ਲੋਕ ਕਰਲਾ ਰਹੇ ਆ ਧਰਨੇ ਦੇ ਰਹੇ ਆ ਕਿ ਜਿਹੜੇ ਇਹ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਰਨਲ ਬਾਠ ਦੇ ਪਰਿਵਾਰ ਦੇ ਉੱਤੇ ਅਤਿਆਚਾਰ ਕੀਤਾ ਵੀਡੀਓ ਵੀ ਆਈਆਂ ਸਾਹਮਣੇ ਇਹ ਕਹਿੰਦੇ ਸਬੂਤ ਆ ਸਾਡੇ ਕੋਲੇ ਐਡੇ ਠੋਸ ਸਬੂਤਾ ਤੁਹਾਡੇ ਕੋਲ ਹੁਕਮਚੰਦ ਹੈ ਨਹੀਂ ਪੁਲਿਸ ਕੁਝ ਵੀ ਕਰ ਸਕਦੀ ਆ ਜਦੋਂ ਆਪਣੀ ਆਈ ਤੇ ਆ ਜੇ ਸਾਰੇ ਪ੍ਰੂਫ ਬਣਾ ਲੈਂਦੀ ਆ ਸਾਰੇ ਪ੍ਰੂਫ ਮਿਟਾ ਦਿੰਦੀ ਆ ਤੁਸੀਂ ਆਹ ਪ੍ਰੂਫ ਜੇ ਸਿਏ ਨੇ ਤੂ ਦੇ ਵਿੱਚ ਗੋਨਿਆਂ ਦਾ ਨੌਜਵਾਨ ਮਰਿਆ ਉਥੇ ਪ੍ਰੂਫ ਹੈਗੇ ਨੇ ਇਹਨਾਂ ਕੋਲੇ ਵੀਡੀਓ ਹੈਗੀਆਂ ਕਰਨ ਲਾ ਬਾੜਦੀਆਂ ਵੀਡੀਓ ਹੈਗੀਆਂ ਕਰੋ ਕਾਰਵਾਈ ਕਿਉਂ ਨਹੀਂ ਕਰਦੇ ਚਲ ਸਾਡੇ ਇੱਕ ਪੱਤਰਕਾਰ ਸ਼੍ਰੀ ਪਰਵਾਰ ਤੇ ਇਹਨਾਂ ਨੇ ਪਰਚਾ ਕੀਤਾ ਇਹ ਰੱਦ ਕਰਾ ਕੇ ਹਟਾਂਗੇ ਸਾਨੂੰ ਕਿਤੋਂ ਵੀ ਤੱਕ ਜਾਣਾ ਪੈਗਾ ਉਥੇ ਤੱਕ ਅਸੀਂ ਜਾਵਾਂਗੇ ਹੁਕਮਚੰਦ ਕੱਲਾ ਨਹੀਂ ਹੁਕਮਚੰਦ ਦੇ ਨਾਲ ਪੂਰੀ ਜ਼ੈਤੋ ਆ ਕਿਉਂਕਿ ਇਹ ਨਿਰਪੱਖ ਹੈ ਲੋਕਾਂ ਦੀ ਆਵਾਜ਼ ਚੁੱਕਦਾ ਸੀ ਦਿਖਾਉਂਦਾ ਸੀ ਇਹਨਾਂ ਨੂੰ ਚੁਪਦੀ ਸੀ ਕਿ ਸਾਡੀਆਂ ਕਮੀਆਂ ਨਾ ਦਿਖਾਓ ਬਖਾਵਾਂਗੇ ਕਮੀਆਂ ਤੁਸੀਂ ਕੰਮ ਕਰੋ ਨਹੀਂ ਕਮੀਆਂ ਵਿਖਾਉਂਦੇ ਕੰਮ ਤੁਸੀਂ ਕਰਨੀ ਲੋਕਾਂ ਨੇ ਠੱਗੀ ਮਾਰੀ ਆ ਤੁਸੀਂ ਲੋਕਾਂ ਨੂੰ ਸੋਨ ਚਾਕੇ ਵੋਟਾਂ ਪਾਈਆਂ ਸੀ ਸੋਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਹਸਾਬ ਨਾਲ ਤੁਸੀਂ ਆਏ ਸੀ ਉਸ ਸਾਡੇ ਤੁਸੀਂ ਕੰਮ ਹੀ ਨਹੀਂ ਕਰਿਆ ਇਹਦਾ ਕਹਿੰਦੇ ਸਾਡੀਆਂ ਕਮੀਆਂ ਨਾ ਵਿਖਾਓ ਸਾਡੀ ਵਾਹ ਵਾਹ ਵਿਖਾਓ ਵਾਹ ਵਾਹ ਉਦੋਂ ਤੱਕ ਵਿਖਾਵਾਂਗੇ ਜਦੋਂ ਜਿੱਤ ਦਾ ਵਿਕਾਸ ਹੋਊਗਾ ਅਸੀਂ ਵਾਰ-ਵਾਰ ਸਵਾਲ ਕਰਦੇ ਆ ਕਿ ਜਿੱਤ ਦਾ ਵਿਕਾਸ ਕਦੋਂ ਹੋਊਗਾ 6 ਕਰੋੜ ਆ ਗਿਆ 12 ਕਰੋੜ ਆ ਗਿਆ ਉਹ ਕਿੱਥੇ ਲੱਗਾ ਦਿਖਾ ਦਿਓ ਅਸੀਂ ਦਿਖਾ ਰਾਂਗੇ ਵੀ 12 ਕਰੋੜ ਆਇਆ ਸੀ ਆ ਐਮਐਲਏ ਸਾਹਿਬ ਨੇ ਲਾਤਾ ਆ 6 ਕਰੋੜ ਆਇਆ ਸੀ ਐਮਐਲਏ ਸਾਹਿਬ ਨੇ ਲਾਤਾ ਨਾਲੀਆਂ ਦੇ ਵਿੱਚ ਲੋਕ ਡਿੱਗੀ ਜਾਂਦੇ ਐਮਐਲਏ ਸਾਹਿਬ ਤੁਸੀਂ ਆਓ ਤੁਹਾਡੀ ਆਮ ਆਦੀ ਪਾਰਟੀ ਦਾ ਇੱਥੇ ਐਮਸੀ ਬਣਿਆ ਹੋਇਆ ਪ੍ਰਧਾਨ ਇਸ ਮੁਹੱਲੇ ਦਾ ਹੁਕਮ ਚੰਦ ਜੀ ਦਾ ਗਲੀਆਂ ਦਾ ਹਾਲ ਵੇਖੋ ਗੰਦਾ ਪਾਣੀ ਪੀ ਰਹੇ ਨੇ ਲੋਕ ਹਾਲ ਵੇਖੋ ਮੀਂਹ ਪੈਂਦਾ ਬਰਸਾਤ ਹੁੰਦੀ ਹੈ ਟੋਏਆਂ ਦੇ ਵਿੱਚ ਜਿਹੜੀਆਂ ਸਾਰੀਆਂ ਬਜ਼ੁਰਗ ਮਾਤਾ ਭੈਣਾ ਡਿੱਗਦੀਆਂ ਹਾਲ ਵੇਖੋ ਇਹ ਗਰੀਬ ਪਰਿਵਾਰ ਆ ਇਹਨਾਂ ਨੇ ਸੋਚਿਆ ਸੀ ਕਿ ਇਸ ਐਮਐਲਏ ਸੀ ਇੱਕ ਆਮ ਆਦੀ ਪਾਰਟੀ ਦਾ ਐਸਸੀ ਭਾਈ ਦਾ ਚਾਰੇ ਦਾ ਸਾਡਾ ਵਿਕਾਸ ਕਰੂ ਆ ਵਿਕਾਸ ਕਰਤਾ ਹੁਕਮ ਚੰਦ ਤੇ ਪਰਚਾ ਦੇਤਾ ਜਾਲੀ ਪਰਚਾ ਦੇਤਾ ਹਕਮਚੰਦ ਦੇ ਜਿਹੜਾ ਪਰਚਾ ਦਿੱਤਾ ਐਮਐਲਏ ਦੀ ਸ਼ਹਿ ਤੇ ਹੋਇਆ ਸੀ ਬਾਰ-ਬਾਰ ਕੰਨੇ ਆ ਉਹਨੂੰ ਧਮਕੀਆਂ ਆਉਂਦੀਆਂ ਸੀ ਕਿ ਐਮਐਲਏ ਕਹਿ ਰਿਹਾ ਸੀ ਹਕਮਚੰਦ ਤੂੰ ਬੰਦਾ ਬਣ ਜਾ ਬੰਦਾ ਬਣ ਜਾ ਪਰ ਇਹਨਾਂ ਨੇ ਉਹ ਆ ਬੰਦਾ ਬਣਾਇਆ ਕਹਿੰਦੇ ਸੀ ਬੰਦਾ ਬਣਾਉਣ ਜਾਣਦੇ ਆ ਆ ਬੰਦਾ ਬਣਾਦਾ ਜੇਕਰ ਪਰਚਾ ਰੱਦ ਨਾ ਕਰਿਆ ਤੇ ਅਸੀਂ ਤਿੱਖਾ ਸੰਘਰਸ਼ ਵਿੱਡਾਂਗੇ ਤਾਂ ਹਕਮਚੰਦ ਦੇ ਜਿਹੜੇ ਧਰਮ ਪਤਨੀ ਸਾਡੇ ਨਾਲ ਨੇ ਉਹ ਵੀ ਆਪਣਾ ਜਿਹੜੀ ਗੱਲ ਰੱਖਣੀ ਚਾਹੁੰਦੇ ਆ ਜੀ ਦੱਸੋ ਜੀ ਇਹਦਾ ਮਤਲਬ ਪਰਚਾ ਦਿੱਤਾ ਗਿਆ ਤੁਹਾਡੇ ਪਤੀ ਦੇ ਉੱਤੇ ਇਹ ਸਰਕਾਰ ਜਿਹੜੀ ਐਮਐਲਏ ਸਾਹਿਬ ਨੇ ਕਰਵਾਇਆ ਹੈਗਾ ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ? ਇਸ ਤਾਂ ਜੀ ਕੁਝ ਨਹੀਂ ਕਹਿਣਾ ਚਾਹੁੰਦੇ ਬਸ ਐਂ ਹੀ ਕਹਿਣੇ ਚਾਹੁੰਦੇ ਆ ਕਹਿਣਾ ਚਾਹੁੰਦੇ ਆ ਇਸ ਦਾ ਵੀ ਜਿਹੜਾ ਪਰਚਾ ਦਿੱਤਾ ਹੈਗਾ ਉਹ ਗਾਲੀ ਕਰਕੇ ਦਿੱਤਾ ਸੀਗਾ ਜੀ ਵੀ ਉਹਦਾ ਉਹਦਾ ਹੀ ਸਾਰਾ ਕੁਝ ਵੀ ਹੋਇਆ ਪਿਆ ਹੈਗਾ ਇਹ ਹੂੰ ਤੁਹਾਡੇ ਘਰੇ ਪੁਲਿਸ ਨੇ ਆਈ ਸੀ ਪੁਲਿਸ ਆਈ ਸੀ ਜੀ ਸਾਡੇ ਘਰ ਕਿਹ ਕਹਿੰਦੇ ਸੀ ਪੁਲਿਸ ਮੈਂ ਤਾਂ ਹੈ ਨਹੀਂ ਸੀਗੀ ਮੈਂ ਤਾਂ ਦਵਾਈ ਲੈਣ ਗਈ ਹੋਈ ਸੀਗੀ ਹੂੰ ਤੇ ਤਾਲਾ ਵੇਖ ਕੇ ਤੇ ਉਧਰ ਪਰਲੇ ਬਸ ਜਾਵੜੀ ਸੀ ਸਾਡੀ ਹੂੰ ਪਰਲੇ ਬਸ ਹਾਂ ਜੀ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਮਤਲਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਜੀ ਸਰਕਾਰ ਦੀ ਗਲਤ ਗੱਲ ਹੈਗੀ ਵੀ ਜਿਹੜਾ ਮੈਂ ਥੋਖੇ ਘੜੀ ਦਾ ਨਾਲ ਪਾਚਾ ਦਿੱਤਾ ਹੈਗਾ ਹਮ ਮਨਿੰਦਰ ਜੀ ਇੱਕ ਗੱਲ ਹੋਰ ਵੀ ਹੈ ਜਿਹੜਾ ਇੱਥੇ ਇਹਨਾਂ ਦੇ ਬ੍ਰਦਰ ਆ ਬਜ਼ੁਰਗ ਹੈ ਉਹ ਤੁਰ ਨਹੀਂ ਸਕਦੇ 60 ਵਜੇ ਹੋਈ ਹੈ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਵੀ ਬਾਰ-ਬਾਰ ਜਾ ਕੇ ਤੰਗ ਕਰ ਰਿਹਾ ਉਹਨਾਂ ਨੂੰ ਦਾਕਿਆ ਰਿਹਾ ਕਿ ਤੁਹਾਡੇ ਜਵਾਕ ਕਿੱਥੇ ਆ ਤੁਹਾਡੇ ਪੋਤੇ ਕਿੱਥੇ ਆ ਜਿਹੜਾ ਆਣ ਗਵਾਂਡ ਆ ਮਹੱਲਾ ਕੀ ਕੀ ਗੱਲ ਕੀਤੀ ਪੁਲਿਸ ਨੇ ਤੁਹਾਡੇ ਨਾਲ ਸਾਬਾਦਰ ਮੈਂ ਉਨਾਈ ਜਾਂਦਾ ਸੀ ਹਮ ਕੁਰਸੀ ਤੇ ਬੈਠਾ ਹਾਂ ਠੀਕ ਹੈ ਮੈਨੂੰ ਆ ਕੇ ਕਹਿੰਦੇ ਤੇਰੇ ਮੁੰਡੇ ਦਾ ਨਾਮ ਕੀ ਆ ਹਮ ਤੇ ਇੱਥੇ 10 ਬੰਦਾ ਕਿੱਥੇ ਹੈਗਾ ਤੇਰਾ ਭਰਾ ਕਿੱਥੇ ਹੈਗਾ ਹਮ ਐ ਚਾਕਣ ਲੱਗਿਆ ਮੈਂ ਉਹਨਾਂ ਕੋਲ ਗਿਆ ਜਨਾਬ ਕੋਈ ਬੈਠੋ ਠੰਡਾ ਪਾਣੀ ਕੋਈ ਗੱਲ ਦੱਸੋ ਹਮ ਕਹਿੰਦੇ ਐਡੀ ਖਾਸ ਗੱਲ ਹੈ ਨਹੀਂ ਹਮ ਇੰਨੀ ਗੱਲ ਕਰਕੇ ਜਾਵੜੀ ਇੰਨੀ ਗੱਲ ਠੀਕ ਹੈ ਤਾਂ ਮਤਲਬ ਇਹਦੇ ਬੇਟੀ ਆ ਸਾਡੇ ਨਾਲ ਹਾਂ ਬੇਟੇ ਸੋਸ਼ਿਕਾ ਜੀ ਮੇਰੇ ਪਾਪਾ ਤੇ ਤੋ ਖੇਤ ਕੀਤਾ ਗਿਆ ਪਰਚਾ ਕੀਤਾ ਗਿਆ ਮੈਂ ਚਾਹੁੰਨੀ ਹਾਂ ਮੇਰੇ ਪਾਪਾ ਨੂੰ ਖੇਤੀ ਉੱਚ ਤੋਂ ਖੇਤੀ ਤੋਂ ਖੇਤੀ ਬਾਜਤ ਜਿਹੜਾ ਹੈਗਾਗਾ ਬਰੀ ਕਰਵਾਇਆ ਜਾਵੇ ਕਿਉਂਕਿ ਐਮਐਲਏ ਨੇ ਬਹੁਤ ਵਾਰੀ ਹੈ ਨਾ ਜਿੰਨੀਆਂ ਵੀ ਮੇਰੇ ਪਾਪਾ ਨੇ ਗਲੀ ਨੂੰ ਲੈ ਕੇ ਜਾਂ ਹੋਰ ਵੀ ਆਪਣੇ ਇਲਾਕੇ ਦੇ ਸੁਧਾਰ ਲਈ ਪੋਸਟਾਂ ਪੋਸਟ ਕੀਤੀਆਂ ਨੇ ਹਨਾ ਉਹਨਾਂ ਤੇ ਉਹਨਾਂ ਦੇ ਬੰਦੇ ਕਮੈਂਟ ਕਰਦੇ ਨੇ ਵੀ ਹੁਕਮ ਚੰਦ ਠੱਗ ਦਾ ਇਹ ਆ ਉਹ ਆ ਤੇ ਇਸ ਲਈ ਮੈਂ ਚਾਹੁੰਨੀ ਆ ਵੀ ਉਹਨਾਂ ਨੂੰ ਕੋਰਾ ਜਵਾਬ ਦਿੱਤਾ ਜਾਵੇ ਵੀ ਮੇਰੇ ਪਾਪਾ ਸੱਚੇ ਸੀਗੇ ਉਹ ਇਮਾਨਦਾਰ ਹੈਗੇ ਨੇ ਆਪਦੇ ਗੜੀ ਲਿਆ ਦੇ ਮੱਲੇ ਲਈ ਹਮੇਸ਼ਾ ਇਮਾਨਦਾਰੀ ਨਾਲ ਉਹਨਾਂ ਨੇ ਕੰਮ ਕੀਤਾ ਹੈਗਾ ਤੇ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਜੀ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਨਹੀਂ ਸੀਗੀ ਤਾਂ ਉਦੋਂ ਸਭ ਤੋਂ ਵੱਡਾ ਜਿਹੜਾ ਸਹਾਰਾ ਆਮ ਆਦਮੀ ਪਾਰਟੀ ਦਾ ਸੀਗਾ ਉਦੋਂ ਸੋਸ਼ਲ ਮੀਡੀਆ ਸੀਗਾ ਹੂੰ ਉਦੋਂ ਇਹ ਕਿਹਾ ਜਾਂਦਾ ਸੀਗਾ ਵੀ ਸਾਡੀ ਤਾਂ ਸਰਕਾਰੀ ਸਾਡੀ ਤਾਂ ਕਿਉਂਕਿ ਦੂਜੇ ਚੈਨਲ ਆ ਸਾਡੀ ਗੱਲ ਨਹੀਂ ਸੁਣਦੇ ਤੇ ਸੋਸ਼ਲ ਮੀਡੀਆ ਜਿਹੜਾ ਸਾਡੀ ਗੱਲ ਸੁਣਦਾ ਤੇ ਲੋਕਾਂ ਤੱਕ ਪਹੁੰਚਾਉਂਦਾ ਉਹੀ ਸੋਸ਼ਲ ਮੀਡੀਆ ਅੱਜ ਐ ਉਹੀ ਸੋਸ਼ਲ ਮੀਡੀਆ ਕੱਲ ਸੀਗਾ ਉਹੀ ਸੋਸ਼ਲ ਮੀਡੀਆ ਸੀਗਾ ਜਿਹੜਾ ਦੂਜੀਆਂ ਪਿਛਲੀਆਂ ਸਰਕਾਰਾਂ ਦੀ ਜਦੋਂ ਨਾਕਾਮੀਆਂ ਦੱਸਦਾ ਸੀਗਾ ਉਹੀ ਮੀਡੀਆ ਸੀਗਾ ਜਦੋਂ ਦੂਜੀਆਂ ਸਰਕਾਰਾਂ ਦਾ ਦੱਸਦਾ ਸੀਗਾ ਵੀ ਕਿਸ ਤਰੀਕੇ ਨਾਲ ਗੁੰਡਾਗਰਦੀ ਹੁੰਦੀ ਆ ਕਿਸ ਤਰੀਕੇ ਨਾਲ ਨਸ਼ਾ ਵੇਚਦਾ ਉਦੋਂ ਇਹ ਸਾਰਾ ਮੀਡੀਆ ਸੋਸ਼ਲ ਮੀਡੀਆ ਜਿਹੜਾ ਡਿਜੀਟਲ ਮੀਡੀਆ ਸੀਗਾ ਉਹ ਚੰਗਾ ਸੀਗਾ ਹੁਣ ਜਦੋਂ ਇਹ ਕਹਿੰਦੇ ਆ ਵੀ ਸਾਡੀ ਕੋਈ ਪੋਜ਼ਿਟਿਵ ਖਬਰ ਨਹੀਂ ਦਿਖਾਉਂਦੇ ਜਿਹਦੇ ਮੂਰੇ ਮਾਈਕ ਕਰਦੇ ਆ ਕੋਈ ਪੋਜ਼ਿਟਿਵ ਬੋਲਦਾ ਹੀ ਨਹੀਂ ਤੁਹਾਡੇ ਪਰਪਤੀ ਬਿਲਕੁਲ ਸਹੀ ਜਦੋਂ ਅਸੀਂ ਕਹਿੰਨੇ ਆ ਵੀ ਭਾਈ ਕੋਈ ਤੁਹਾਡੇ ਕੰਮ ਹੋਇਆ ਤਾਂ ਉਹ ਕਹਿ ਦਿੰਦੇ ਆ ਵੀ ਸਾਡੇ ਤਾਂ ਹਜੇ ਤੱਕ ਕੱਖ ਨਹੀਂ ਹੋਇਆ ਆ ਸਾਢੇ 3 ਸਾਲ ਦਾ ਆਪਾਂ ਜਦੋਂ ਲੰਘ ਕੇ ਆਏ ਆ ਪ੍ਰਧਾਨ ਜੀ ਲੰਘ ਕੇ ਆਏ ਆ ਇੱਥੋਂ ਲੰਘਣਾ ਔਖਾ ਤੇ ਇੱਥੇ ਸਾਢੇ 3 ਸਾਲ ਦਾ ਆ ਏਰੀਆ ਜਿਹੜਾ ਗੰਦਾ ਪਾਣੀ ਪੀ ਰਿਹਾ ਪਿਛਲੇ ਸਾਢੇ 3 ਸਾਲ ਦਾ ਉਹ ਜਿਹੜਾ ਕਹਿੰਦੇ ਆ ਵੀ ਅਸੀਂ ਪਾਣੀ ਦੀਆਂ ਪਾਈਪਾਂ ਲਿਆਏ 6 ਕਰੋੜ ਦੀਆਂ ਹਜੇ ਤੱਕ ਸਭ ਤੋਂ ਵੱਧ ਜੇਕਰ ਪੀੜਤ ਸੀ ਗੰਦੇ ਐਸ ਮੁਹੱਲੇ ਦੇ ਵਿੱਚ ਅੱਜ ਤੱਕ ਉਹ 6.5 ਕਰੋੜ ਵਾਲੀਆਂ ਪਾਈਪਾਂ ਹਜੇ ਤੱਕ ਤਾਂ ਨਹੀਂ ਆਈਆਂ। ਇਸ ਲਈ ਜਦੋਂ ਆਵਾਜ਼ ਚੁੱਕਦੇ ਆਂ ਫਿਰ ਇਹਨਾਂ ਨੂੰ ਦੁੱਖ ਹੁੰਦਾ ਫਿਰ ਇਹ ਕਹਿ ਦਿੰਦੇ ਆ ਵੀ ਅਸੀਂ ਤੁਹਾਨੂੰ ਦੇਖਾਂਗੇ। ਦੇਖਣਾ ਕੀ ਹੈ ਜੀ ਦੇਖਣਾ ਤਾਂ ਜੇਕਰ ਤੁਸੀਂ ਚਾਹੋ ਨਾ ਵੀ ਅਸੀਂ ਤੁਹਾਡੀਆਂ ਚੰਗੀਆਂ ਖਬਰਾਂ ਵਿਖਾਈਏ, ਤੁਹਾਡਾ ਪੋਜ਼ਿਟਿਵ ਪੱਖ ਵਿਖਾਈਏ ਤਾਂ ਕੰਮ ਕਰਦੇ ਆਂ। ਅਸੀਂ ਜਿਹਦੇ ਮੂਰੇ ਮੈਕ ਕਰੀਏ ਉਹ ਕਦੇ ਹੀ ਨਾ ਕੋਈ ਤੁਹਾਨੂੰ ਮੜਾ। ਇਸ ਲਈ ਕੰਮ ਕਰੋ। ਕੰਮਾਂ ਦੇ ਨਾਲ ਹੀ ਤੁਹਾਡੀ ਵਾਹਵਾ ਹੋਣੀ ਹੈ। ਸਾਡੇ ਲੱਖ ਜੇਕਰ ਕੋਈ ਚਾਹ ਕੇ ਵੀ ਬੁਰਾ ਕਿਸੇ ਦਾ ਕਰੇ ਉਹ ਹੁੰਦਾ ਨਹੀਂ ਕਿਉਂਕਿ ਜੇਕਰ ਲੋਕ ਨਾਲ ਹੋਣ ਥੋਡੀ ਸਰਕਾਰ ਲੋਕਾਂ ਨੇ ਬਣਾਈ ਆ ਥੋਡੀ ਸਰਕਾਰ ਆ ਜਿਹੜਾ ਤੁਹਾਨੂੰ ਐਡੀ ਵੱਡੀ ਗਿਣਤੀ ਦੇ ਨਾਲ ਜਤਾਇਆ 92 ਲਿਆਏ ਉਹ ਲੋਕ ਲਿਆਏ ਆ ਇਸ ਲਈ ਲੋਕ ਹੀ ਅੱਜ ਡਿਸਾਈਡ ਕਰਦੇ ਆ ਵੀ ਕੌਣ ਹੈ ਵੱਡਾ ਕੌਣ ਛੋਟਾ ਹੈ ਸੱਤਾ ਪੰਜ-ਪੰਜ ਸਾਲਾਂ ਲਈ ਆਉਂਦੀ ਆ ਸੱਤਾ ਤਾਂ ਕਦੇ ਘਟ ਵੀ ਜਾਂਦੀ ਆ ਕਦੇ ਵੱਧ ਵੀ ਜਾਂਦੀ ਆ ਜਿਹੜੇ ਕਹਿੰਦੇ ਸੀ 25-25 ਸਾਲ ਅਸੀਂ ਜਾਣੇ ਹੀ ਨਹੀਂ ਉਹ ਅੱਜ 3-3 ਸੀਟਾਂ ਤੇ ਸੀਮਤ ਹੈ ਇਸ ਲਈ ਸੱਤਾ ਨੂੰ ਲੋਕਾਂ ਦੇ ਫਾਇਦੇ ਲਈ ਜਿੰਨਾ ਵੀ ਵਰਤ ਲੋਗੇ ਉਹਨਾਂ ਬਹੁਤ ਵਧੀਆ ਹੋਊਗਾ ਜੇਕਰ ਤੁਸੀਂ ਇਹ ਕਹੋਗੇ ਵੀ ਅਸੀਂ ਪਰਚੇ ਕਰ ਕਰਕੇ ਪੱਤਰਕਾਰਾਂ ਨੂੰ ਡਰਾ ਡਰਾ ਕੇ ਅਸੀਂ ਕੰਮ ਵੀ ਚੁੱਪ ਕਰਾ ਲਾਂਗੇ ਇਹ ਫਿਰ ਚੁੱਪ ਤਾਂ ਹੋਣਾ ਨਹੀਂ ਕਿਉਂਕਿ ਅੱਜ ਕੱਲ ਇਹ ਜੇ ਸੋਚ ਲਓਗੇ ਵੀ ਨਹੀਂ ਪੱਤਰਕਾਰਾਂ ਨੂੰ ਡਰਾ ਕੇ ਚੁੱਪ ਕਰ ਲਓਗੇ ਅੱਜ ਕੱਲ ਹਰ ਇੱਕ ਕੋਲੇ ਕੈਮਰਾ ਹਰ ਇੱਕ ਕੋਲੇ ਉਹ ਤਾਂ ਉਦੋਂ ਹੀ ਲਾਈਵ ਹੋ ਜਾਂਦੇ ਕਿਹਦੇ ਕਿਹਦੇ ਤੇ ਪਰਚੇ ਕਰੋਗੇ ਇੱਕ ਜਿਹੜੇ ਪੰਜਾਬ ਦੀ 3 ਕਰੋੜ ਆਬਾਦੀ ਤੇ ਥੋੜੀ ਪਰਚੇ ਕਰ ਦਿਓਗੇ ਇਸ ਲਈ ਜ਼ਰੂਰ ਤੁਹਾਨੂੰ ਸੋਚਣਾ ਚਾਹੀਦਾ ਇਹ ਜਿਹੜੀਆਂ ਮੈਂ ਇਹ ਵੀ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ ਜੇਕਰ ਤੁਸੀਂ ਸੋਨ ਨੂੰ ਜਦੋਂ ਸੌਂਹ ਪਵਾਈ ਜਾਂਦੀ ਹੈ ਤਾਂ ਤੁਹਾਨੂੰ ਪਾਈ ਜਾਂਦੀ ਹੈ ਵੀ ਤੁਸੀਂ ਇਮਾਨਦਾਰੀ ਨਾਲ ਕੰਮ ਕਰੋਗੇ ਤੁਸੀਂ ਨਿਰਪੱਖ ਹੋ ਕੇ ਕੰਮ ਕਰੋਗੇ ਪਰ ਤੁਸੀਂ ਤਾਂ ਸਿਰਫ ਸੱਤਾ ਧਰਦੀ ਬਣ ਜਾਂਦੇ ਹੋ ਜਿਹੜੀ ਸੱਤਾ ਜਿਹੜੀ ਸਰਕਾਰ ਆ ਜਾਂਦੀ ਹੈ ਉਸੇ ਵੱਲ ਹੋ ਜਾਂਦੇ ਹੋ ਇਸ ਲਈ ਪੱਤਰਕਾਰ ਤੇ ਪਰਚਾ ਜਿਹੜਾ ਕਰਨਾ ਉਹਦਾ ਮਤਲਬ ਹੁੰਦਾ ਵੀ ਲੋਕਤੰਤਰ ਦਾ ਜਿਹੜਾ ਚੌਥਾ ਥਾਮਾ ਉਹਨੂੰ ਤੁਸੀਂ ਵੱਡ ਦੇਣੇ ਤੇ ਜੇਕਰ ਲੋਕਤੰਤਰ ਦਾ ਇੱਕ ਵੀ ਜਿਹੜਾ ਥੰਮ ਹੈ ਉਹ ਡਿੱਗ ਗਿਆ ਤਾਂ ਫਿਰ ਰਹਿਣਾ ਤੁਹਾਡਾ ਵੀ ਕੋਈ ਕੁਰਸੀ ਨਹੀਂ ਰਹਿਣੀ ਇਸ ਲਈ ਇਸ ਪਰਚੇ ਨੂੰ ਜਲਦੀ ਤੋਂ ਜਲਦੀ ਤੁਸੀਂ ਰੱਦ ਕਰੋ ਨਹੀਂ ਫਿਰ ਸੰਘਰਸ਼ ਦੇ ਰਾਹ ਤੇ ਤਾਂ ਸੀ ਫਿਰ ਪੈ ਜਾਣਾ